ਕਿਹਨੂੰ ਆ?
ਫਿਰ ਇਹਨੂੰ ਆਨ
ਹਾਂਜੀ ਸਰ, ਸ਼ਹਿਰ ਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਸ਼ਹਿਰ 'ਚ ਪੈਸੇ ਮੁੜਦੇ ਆ ਪਾਰਕਾਂ ਗਰਾਊਂਡ 'ਚ, ਉਹਦਾ ਫਾਇਦਾ ਕਿਹਨੂੰ ਜਾਣਾ?
ਮੇਰਾ ਨਾਮ ਅਸ਼ਵਨੀ ਕਲਿਆਣ ਹੈ ਜੀ, ਵਾਰਡ ਨੰਬਰ 1 ਤੋਂ ਮੇਰੀ ਵਾਈਫ ਐਮਸੀ ਆ।
ਗਲੀਆਂ ਦੇ ਵਿੱਚ ਗੰਦ ਮਲਮੜ ਪਾਣੀ ਹੋਇਆ ਪਿਆ ਗਲੀਆਂ ਦੇ ਵਿੱਚ, ਦੱਸੋ।
ਸਰ, ਮੈਨੂੰ 4.5 ਸਾਲ ਹੋ ਗਏ ਐਮਸੀ ਬਣੇ ਨੂੰ। ਵਾਰਡ ਨੰਬਰ 1 ਦਾ ਏਰੀਆ ਬਹੁਤ ਵੱਡਾ ਆਉਂਦਾ ਹੈਗਾ ਜੀ। 4 ਸਾਲਾਂ ਦੇ ਵਿੱਚ ਪ੍ਰਧਾਨ ਸਾਹਿਬ ਜੀ ਨੇ 4 ਗਲੀਆਂ ਬਣਾਈਆਂ ਜੀ। ਦੇਖੋ ਜੀ ਕਿ ਸਾਨੂੰ ਜਨਤਾ ਨੇ ਜਿਤਾ ਕੇ ਅਸੀਂ ਚੁਣੇ ਹੋਏ ਐਮਸੀ ਆਏ, ਅਸੀਂ ਚੁਣ ਕੇ ਆਏ, ਜਨਤਾ ਨੇ ਉਹਨਾਂ ਦਾ ਕੰਮ ਕਰਨਾ ਸਾਡਾ ਫਰਜ਼ ਆ। ਸਾਨੂੰ ਇੱਥੇ ਧੜੇਬਾਜ਼ੀ ਵਿੱਚ ਸਾਡੇ ਕੰਮ ਨਹੀਂ ਕਰਦੇ ਪਏ ਪ੍ਰਧਾਨ। ਪ੍ਰਧਾਨ ਕੋਲ ਅਥਾਰਟੀ ਆ ਪੂਰੇ ਸ਼ਹਿਰ ਦੀ। ਪ੍ਰਧਾਨ ਦਾ ਫਰਜ਼ ਬਣਦਾ ਕਿ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਕਰਨ ਦਾ ਹੱਕ ਆ। ਉਹ ਭੇਦਭਾਵ ਰੱਖਦੇ ਆ, ਠੀਕ ਆ। ਆ ਪਾਰਕ ਹਜੇ ਤੱਕ ਪਾਰਕ ਨਹੀਂ ਬਣੀ ਗਈ, ਸਾਹਮਣੇ ਕਮੇਟੀ ਘਰ ਦੇ ਵਿੱਚ ਪਾਰਕ ਹੈਗੀ ਆ, ਇਹਨਾਂ ਦਾ ਪੈਸਾ ਵਾਪਸ ਮੋੜਿਆ ਗਿਆ। ਕਿਉਂ? ਪ੍ਰਧਾਨ ਨੂੰ ਇਹ ਨਹੀਂ ਚਾਹੀਦਾ ਕਿ ਸ਼ਹਿਰ ਆਪਣਾ ਸੁਧਰਨ ਬਣਨਾ ਚਾਹੀਦਾ? ਸਾਡੇ ਨਾਲ ਭੇਦਭਾਵ ਰੱਖਦੇ ਆ, ਠੀਕ ਆ। ਸਾਡੇ ਆ ਕੰਮ ਪਾਸ ਹੋਏ ਆ 4 ਸਾਲ, 3 ਸਾਲ ਹੋ ਗਏ ਆ, 2023 ਤੋਂ 24, 25 ਸ਼ਿਵਨਗਰ ਪਾਸ ਕਰਵਾਇਆ, ਬਾਬਾ ਰਾਮਦੇਵ ਮੰਦਿਰ ਪਾਸ ਕਰਵਾਇਆ, ਪਰ ਹਜੇ ਤੱਕ ਕੰਮ ਨਹੀਂ ਚਲਾਏ ਗਏ ਉੱਥੇ। ਉਹ ਸਾਡਾ ਜਨਤਾ ਦਾ ਪੈਸਾ ਉਹ ਕਿੱਥੇ ਜਾਂਦਾ ਪਿਆ ਉਹ, ਜੋ ਸਾਡੇ ਕੰਮ ਹੀ ਨਹੀਂ ਕਰਨੇ? ਜੇ ਨਹੀਂ ਪ੍ਰਧਾਨਗੀ ਤੋਂ ਕੰਮ ਹੁੰਦੇ ਪਏ ਤੇ ਪ੍ਰਧਾਨ ਅਸਤੀਫਾ ਦੇ ਦੇਣ, ਠੀਕ ਆ। ਅਸੀਂ ਆਪੇ ਕੋਈ ਉਹਦੇ ਐਸਡੀਐਮ ਨੂੰ ਅਹੁਦਾ ਲਾ ਕੇ ਕੰਮ ਕਰਵਾ ਲਾਂਗੇ ਅਸੀਂ।
ਨਗਰ ਕੌਂਸਲ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਹਿਰ ਨੂੰ ਨਰਕ ਬਣਾਉਣ ਵਾਲਾ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾੜਾ ਪ੍ਰਬੰਧਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਪ੍ਰਧਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵੀ ਕੋਈ ਸੱਜਣ ਤੰਗ ਨਾ ਹੋਵੇ, ਸ਼ਹਿਰ ਵਾਸੀਆਂ ਲਈ ਕਰ ਰਹੇ ਆ ਬਾਈ। ਸਰਕਾਰ ਦਾ ਚੁਣਿਆ ਨੁਮਾਇੰਦਾ ਮੈਂ, ਸਾਰੇ ਕੰਮ ਹੁੰਦੇ ਆ ਤਹਿਸੀਲ 'ਚ, ਥਾਣੇ, ਹੋਰ ਕਈ ਲੋਕਾਂ ਨੂੰ ਜਾਣਾ ਪੈਂਦਾ, ਇੱਥੇ ਕਿਉਂ ਨਹੀਂ ਹੁੰਦੇ? ਬਾਕੀ ਦੋ ਰਾਈਟ ਇਹਨਾਂ ਕੋਲੇ, ਉਹੀ ਨਹੀਂ ਸਹੀ ਕਰ ਰਹੇ।
ਤੁਸੀਂ ਅਸੀਂ ਮੀਡੀਆ ਰਾਹੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਤੁਸੀਂ ਸਾਰੇ ਸ਼ਹਿਰ 'ਚ ਸਿੰਗਲ ਸਿੰਗਲ ਵਾਰਡ 'ਚ ਜਾ ਕੇ ਪੁੱਛ ਲਓ ਵੀ ਸੀਵਰੇਜ ਸਿਸਟਮ ਦਾ ਕੀ ਹਾਲ ਹੈ।
ਪੈਸੇ ਕਿਉਂ ਮੋੜੇ ਜੀ, ਦੱਸੋ?
ਬਾਰਿਸ਼ ਨਾਲ ਤਾਂ ਬੁਰਾ ਹਾਲ ਆਪਾਂ ਨੂੰ ਦਿੰਦਾ ਹੀ ਆ, ਸਾਰਾ ਬੁਰਾ ਹਾਲ ਹੀ ਹੋ ਜਾਂਦਾ। ਬਿਨਾਂ ਬਾਰਿਸ਼ ਤੋਂ ਵੀ ਸਾਡੇ ਵਾਲੇ ਪਾਸੇ ਵਾਰਡ ਨੰਬਰ 23 ਦੀ ਧੰਨਾ ਬਸਤੀ ਹੈ, 10 ਤੋਂ 12 ਸਾਲ ਤੋਂ ਪਾਣੀ ਦਾ ਬੁਰਾ ਹਾਲ ਹੈ। ਇਹ ਜਿਹੜੇ ਸੁੰਡ ਪੈ ਜਾਂਦੇ ਆ, ਉਹ 'ਚ ਆਉਂਦੇ ਆ, 10 ਮਿੰਟ ਲਾਉਂਦੇ ਆ, ਟੈਂਕਰ ਭਰ ਕੇ ਲੈ ਜਾਂਦੇ ਆ, ਘੰਟੇ 2 ਘੰਟੇ 4 ਘੰਟੇ ਬਾਅਦ ਫੇਰ ਉਹੀ ਹਾਲ ਆ।
ਆ ਚਾਵਲੇ ਹੀ ਪਾਓ, ਆ ਚਾਵਲੇ ਹੀ ਬੈਠੇ ਨੇ।
ਸਾਢੇ 4 ਸਾਲ ਹੋ ਗਏ ਸਾਨੂੰ ਇੱਥੇ ਪਿੱਟਦਿਆਂ ਨੂੰ ਵੀ ਕਰੋ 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 ਕਰੋ। ਜੇ ਸਾਢੇ 4 ਸਾਲਾਂ 'ਚ ਨਹੀਂ ਹੋਇਆਗਾ ਤੇ ਅਸੀਂ 6 ਮਹੀਨੇ ਤੋਂ ਹੋਰ ਅਸੀਂ ਕੀ ਉਮੀਦ ਰੱਖਦੇ ਹਾਂ?
ਖੁੱਲਾ ਹੋ ਜਾ ਮਾੜਾ ਜਿਹਾ, ਖੁੱਲਾ ਹੋ ਜਾ।
ਇਹਨੂੰ ਪੁੱਛੋ ਵੀ ਦੁਕਾਨਾਂ ਜਿਹੜੇ, ਚਲੋ ਇਹ ਦੁਕਾਨਦਾਰ ਹੈ, ਉਹਦੇ ਸਾਰਾ ਬੁਰਾ ਹਾਲ ਹੈ, ਰੇਹੜੀਆਂ ਲੱਗੀਆਂ, ਉਹਨਾਂ ਦਾ ਕੀ ਕਸੂਰ ਹੈ? ਕੋਈ
ਦੁਕਾਨਾਂ ਨੂੰ ਵੀ 4 ਦਿਨ ਹੋ ਗਏ ਪਿੱਛੇ
ਸਾਡੀਆਂ
ਚਾਰ ਦਿਨ ਕੰਮ ਬੰਦ ਆ
ਬਿਲਕੁਲ ਹੀ ਬੰਦ ਪਈਆਂ ਜੀ ਹੁਣ।
ਸਾਡੀ ਮਾਰਕੀਟ ਦੇ ਵਿੱਚ ਇੰਨਾ ਗੰਦ ਪਿਆ,
ਹਜੇ ਤੱਕ। ਆਪਾਂ ਸ਼ਹਿਰ ਵਾਸੀ ਆ।
ਚੌਂਕ ਤੋਂ ਲੈ ਕੇ ਬੱਸ ਅੱਡੇ ਤੱਕ ਇੰਨਾ ਪਾਣੀ ਦਾ ਬੁਰਾ ਹਾਲ ਆ ਨਾ ਵੀ ਸਪੀਕਰ ਸਾਹਿਬ ਲੱਖਾਂ ਵਾਰੀ ਉੱਥੋਂ ਦੀ ਲੰਘੇ ਉਸੇ ਪਾਣੀ 'ਚ ਤੇ ਲੱਖਾਂ ਵਾਰੀ ਵਾਪਸ ਆਏ ਆ।
ਬਾਰਿਸ਼ ਫੇਰ ਸ਼ੁਰੂ ਹੋ ਜੀ।
ਇਹ ਨਹੀਂ ਉਹਨਾਂ ਨੇ ਦੇਖਿਆ ਵੀ ਇਹ ਪਾਣੀ ਜਿਹੜਾ ਹੈਗਾ ਗੰਦਾ ਕਿੱਥੋਂ ਆਉਂਦਾ।
ਹਾਂਜੀ ਹਾਂਜੀ
ਛੱਪੜ ਵੀ ਬੰਦ ਕਰਤਾ, ਨਾਲੇ ਵੀ ਬੰਦ ਕਰਤੇ, ਨਾਲੀਆਂ ਵੀ ਬੰਦ ਕਰਤੀਆਂ।
ਹਾਂਜੀ, ਤੁਸੀਂ ਸੁਣਾਓ? ਠੀਕ ਹੈ। ਹਾਂਜੀ ਹਾਂਜੀ।
ਰਵਿਦਾਸ ਮੰਦਰ ਕੋਲੇ ਐਡਾ ਬੁਰਾ ਹਾਲ ਆ ਵੀ ਹੱਦ ਤੋਂ ਜ਼ਿਆਦਾ।
ਅੱਛਾ ਜੀ, ਠੀਕ,
ਐਂ ਕਰਦੇ ਤਹਿਸੀਲਦਾਰ ਸਾਹਿਬ ਭਾਰੀ ਪ੍ਰਧਾਨ
ਵੀ ਐਮਸੀ ਨੂੰ ਚੁਣਨ ਦਾ, ਪ੍ਰਧਾਨ ਚੁਣਨ ਦਾ ਸ਼ਾਇਦ ਇਹ ਮਕਸਦ ਹੁੰਦਾ ਵੀ ਇਹਦਾ ਸੁਧਾਰ ਹੋਵੇ।
ਅੱਛਾ ਜੀ, ਠੀਕ ਹੈ, ਓਕੇ ਜੀ, ਓਕੇ, ਠੀਕ ਹੈ, ਠੀਕ।
ਜੇ ਤੂੰ ਸੁਧਾਰ ਹੀ ਨਹੀਂ ਕਰਨਾ, ਫਿਰ ਸਾਨੂੰ ਨਾ ਤਾਂ ਐਮਸੀ ਦੀ ਲੋੜ ਆ, ਨਾ ਸਾਨੂੰ ਪ੍ਰਧਾਨਾਂ ਦੀ ਲੋੜ ਆ। ਫਿਰ ਤਾਂ ਸਾਡਾ ਰਾਜ ਚਾਹੀਦਾ, ਪਬਲਿਕ ਦਾ ਰਾਜ ਚਾਹੀਦਾ।
ਬਾਈ ਕਹਿੰਦੇ ਵੀ ਕਰ ਲਓ।
ਫਿਰ ਸਾਰੇ ਸ਼ਹਿਰ ਦੇ ਵਿੱਚ ਰੋਜ਼ ਦੇ 10-10 ਮੋਟਰਸਾਈਕਲ ਚੱਕੇ ਜਾਂਦੇ ਆ।
ਕੋਈ ਵੀ ਬੱਚਾ ਲੈ ਕੇ ਜਾਂਦਾ, ਮੋਟਰਸਾਈਕਲ ਚੱਕੇ ਜਾਂਦੇ ਆ, ਨਸ਼ੇ ਵਾਲੇ ਚੱਕਦੇ ਆ, ਚਿੱਟੇ ਵਾਲੇ ਚੱਕਦੇ ਆ, ਹੋਰ ਚੱਕਦੇ ਆ।
ਮਤਲਬ ਕਿ ਦੂਜੇ ਦਿਨ ਦਾ ਧਰਨਾ ਹੈ ਜਿਹੜਾ ਹੁਣ ਲੋਕ ਲਵਾਇਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇੱਥੇ ਆਣ ਕੇ ਇਹਨਾਂ ਦੀਆਂ ਗੱਲਾਂ ਸੁਣੀਆਂ, ਜੋ ਇਹਨਾਂ ਦੀਆਂ ਮੰਗਾਂ ਆ ਉਹ ਸਾਰੀਆਂ ਬਾਰੇ ਇਹਨਾਂ ਦੀ ਮੇਨ ਮੰਗ ਇਹ ਸੀ ਵੀ ਅਸੀਂ ਡੀਸੀ ਮੈਡਮ ਨਾਲ ਗੱਲ ਕਰਾਂਗੇ, ਜੋ ਸਾਡੇ ਮਸਲੇ ਉਹ ਤੁਰੰਤ ਹੱਲ ਹੋਣੇ ਚਾਹੀਦੇ ਆ। ਉਹਦੀ ਬਾਬਤ ਮੈਂ ਡੀਸੀ ਮੈਮ ਨਾਲ ਫੋਨ ਤੇ ਗੱਲ ਕਰ ਲਈ ਆ। ਉਹਨਾਂ ਨੇ ਪਰਸੋਂ 10:30 ਵਜੇ ਦਾ ਟਾਈਮ ਦੇ ਦਿੱਤਾ। ਇਹ ਉਹਨਾਂ ਨੂੰ ਮਿਲਣਗੇ, ਪ੍ਰਧਾਨ ਜੀ ਨੂੰ ਵੀ ਸੱਦਿਆ ਜਾਊਗਾ ਉੱਥੇ।
ਇਹ ਇੱਥੇ ਬਣਾਉਣਾ ਜੀ ਅਸੀਂ
ਚਲੋ ਜਗ੍ਹਾ ਕਰ ਲੈਂਦੇ ਆ ਜੀ, ਬੁਲਾ ਕੇ ਇਹਨਾਂ ਦੀਆਂ ਮੰਗਾਂ ਸੁਣੀਆਂ ਜਾਣਗੀਆਂ ਤੇ ਇਹਨਾਂ ਦਾ ਮਸਲਾ ਹੱਲ ਕੀਤਾ ਜਾਊਗਾ। ਉਸੇ ਵਿੱਚ ਮੈਂ ਇਹਨਾਂ ਨਾਲ ਗੱਲਬਾਤ ਕਰ ਲਈ ਆ। ਮੇਰੇ ਇਸ ਵਿਸ਼ਵਾਸ ਤੇ ਇਹ ਅੱਜ ਦਾ ਧਰਨਾ ਖਤਮ ਕਰਕੇ ਜਿੰਦਾ ਖੋਲ ਕੇ ਸਟਾਫ ਫ੍ਰੀ ਕਰਨ ਲੱਗਿਆ।
ਡੀਸੀ ਮੈਡਮ ਨਾਲ ਮੁਲਾਕਾਤ ਹੋਊਗੀ ਤੇ ਉਦੋਂ ਪਹਿਲਾਂ ਜਿਹੜਾ ਅੱਜ ਮਤਲਬ ਕਿ ਕੋਟਕਪੂਰਾ ਡੁੱਬਿਆ, ਉਹਦਾ ਕੀ?
ਉਹਦੇ ਲਈ ਸਫਾਈ ਕਰਮਚਾਰੀ ਮੈਂ ਪ੍ਰਧਾਨ ਨੂੰ ਵੀ ਕਹਿਤਾ, ਇਹਨਾਂ ਦਾ ਅਮਨ ਆ ਇੱਕ ਪ੍ਰਧਾਨ ਸਫਾਈਆਂ ਦਾ ਇੰਚਾਰਜ ਸੈਨੀਟੇਸ਼ਨ ਦਾ, ਉਹਨੂੰ ਵੀ ਕਹਿਤਾ, ਹੁਣੇ ਬੰਦੇ ਲਾਉਣ ਲੱਗੇ ਆ।
ਜਿਹੜੇ ਸ਼ਹਿਰਾਂ
ਸਭ ਤੋਂ ਪਹਿਲੀ ਸ਼ੁਰੂਆਤ ਮੇਰੀ ਤਹਿਸੀਲ ਤੋਂ ਹੋਊਗੀ, ਜਿਹੜਾ ਉੱਥੇ ਪਾਣੀ ਖੜਾ ਆ ਉਹ ਕੱਢ ਕੇ ਤਾਂ ਬਾਕੀ ਸਾਰੇ ਸਟਾਫ ਦੇ ਨਾਲ ਸ਼ੁਰੂ ਕਰ ਦੇਣਾ।
ਗਲੀਆਂ ਦਾ, 29 ਵਾਰਡਾਂ ਦਾ ਬੁਰਾ ਸਾਰੇ।
ਸਾਰੇ ਹੀ ਸਾਰੇ ਪਹਿਲਾਂ ਮੇਰੇ
ਇੱਕ ਤੁਹਾਡੇ ਅਸੀਂ ਥਰੂ ਆਪਣੇ ਸ਼ਹਿਰ ਵਾਸੀਆਂ ਨੂੰ, ਸਾਰੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਕਰ ਰਹੇ ਆ ਕਿ ਤੁਸੀਂ ਚਲੋ ਕਮੈਂਟ ਲਿਖਣੇ ਬਹੁਤ ਸੌਖੇ ਹੁੰਦੇ ਆ ਵੀ ਡਰਾਮੇਬਾਜ਼ੀ ਕਰ ਲਈ, ਆ ਕੇ ਇੱਥੇ ਹਕੀਕਤ ਜਾਣੋ। ਹੁਣ ਤੁਸੀਂ ਘਰੇ ਬੈਠੇ ਆ ਮੋਬਾਈਲਾਂ ਤੇ, ਇੱਥੇ ਕਿਉਂ ਨਹੀਂ ਆ ਰਹੇ? ਤੁਹਾਨੂੰ ਪਤਾ ਲੱਗੇ ਹਕੀਕਤ ਕੀ ਆ ਤੇ ਸੱਚਾਈ ਕੀ ਆ, ਵੀ ਇਹ ਇੱਥੇ ਕਮੀ ਕਿੱਥੇ ਆ ਰਹੀ ਆ। ਫੇਰ ਤੁਸੀਂ ਵੀ ਦੇਣ ਤੁਹਾਨੂੰ ਅਧੂਰੀ ਜਾਣਕਾਰੀ ਆ, ਉਸੇ ਤੇ ਤੁਸੀਂ ਕਮੈਂਟ ਪਾਈ ਜਾਂਦੇ ਹੋ ਬਈ ਅਸੀਂ ਇੱਥੇ ਰੋਜ਼ ਬਹਿੰਦੇ ਆ, ਸਾਨੂੰ ਪਤਾ ਮਜਬੂਰੀ ਕੀ ਆ।
ਤੁਸੀਂ ਇਹਨਾਂ ਦੇ ਜੋ ਵਿਸ਼ਵਾਸ ਦਵਾਇਆ ਸੰਤੁਸ਼ਟ ਹੋ?
ਅਸੀਂ ਤਹਿਸੀਲਦਾਰ ਜੀ ਸਾਹਿਬ ਦੇ ਵਿਸ਼ਵਾਸ ਤੇ ਇੱਜ਼ਤ ਮਾਨ ਇਹਨਾਂ ਦਾ ਆ ਕੇ ਇਹਨਾਂ ਨੂੰ ਕਰਕੇ ਅਸੀਂ ਤਾਲਾ ਖੋਲਣ ਲੱਗੇ ਆ, ਪਰ ਜੇ ਸਾਡੀਆਂ ਉਹ ਮੰਗਾਂ ਨਾ ਪੂਰੀਆਂ ਹੋਈਆਂ ਫਿਰ ਅਸੀਂ ਪੱਕਾ ਤਾਲਾ ਲਾ ਦੇਣਾ, ਫਿਰ ਤਾਂ ਜਾਂ ਤਾਂ ਸਾਨੂੰ ਪੁਲਿਸ ਕੁੱਟ-ਕੁੱਟ ਕੇ ਲੈ ਜਾਊ ਜਾਂ ਪਰਚਾ ਦੇ ਕੇ ਲੈ ਜਾਊਗੀ।
ਜੀ ਠੀਕ।
ਬੇਨਤੀ ਇਹ ਹੈ ਜੀ, ਤਹਿਸੀਲਦਾਰ ਸਾਹਿਬ ਨੇ ਵਿਸ਼ਵਾਸ ਇਹ ਦਵਾਇਆ ਕਿ ਮੈਡਮ ਜਿਹੜੇ ਆ ਉਹ ਡੀਸੀ ਮੈਡਮ 10:30 ਵਜੇ ਪਰਸੋਂ ਮੀਟਿੰਗ ਕਰਨਗੇ ਆ ਕੇ। ਸਾਡੀ ਜਿਹੜੀ ਸ਼ਰਤ ਉਹ ਮੁੱਢਲੀ ਪਹਿਲੀ ਇਹ ਆ ਵੀ ਸ਼ਹਿਰ ਵਾਸੀਆਂ ਦੀ, ਪਤਵੰਤਿਆਂ ਦੀ ਤੇ ਪ੍ਰੈਸ ਦੀ ਹਾਜ਼ਰੀ ਦੇ ਵਿੱਚ ਅਸੀਂ ਕੁਝ ਸਵਾਲ ਜਿਹੜੇ ਹੈਗੇ ਆ ਉਹਨਾਂ ਨੂੰ ਕਰਨੇ ਆ। ਸਾਡੀਆਂ ਸਮੱਸਿਆਵਾਂ ਦਾ ਹੱਲ ਜੇਕਰ ਨਾ ਹੋਇਆ ਪਰਸੋਂ ਤੋਂ ਤੇ ਅਸੀਂ ਦੁਬਾਰਾ ਫੇਰ ਇਹ ਲੋਕ ਇਸੇ ਤਰ੍ਹਾਂ ਲਾ ਦੇਣਾ। ਸੰਘਰਸ਼ ਅਸੀਂ ਸਿਰਫ ਥੋੜੇ ਦਿਨਾਂ ਲਈ ਡਿਲੇ, ਇੱਕ ਦਿਨ ਲਈ ਡਿਲੇ ਕੀਤਾ, ਉਹ ਵੀ ਇਹਨਾਂ ਦੇ ਵਿਸ਼ਵਾਸ ਤੇ। ਇਹ ਬੰਦ ਨਹੀਂ ਕੀਤਾ, ਬੰਦ ਨਾ ਸਮਝਿਆ ਜਾਵੇ। ਜੇ ਨਾ ਡੀਸੀ ਸਾਹਿਬ ਆਏ ਜਾਂ ਇਹਦਾ ਹੱਲ ਨਾ ਹੋਇਆ ਤਾਂ ਅਸੀਂ ਪਰਸੋਂ ਫੇਰ 10 ਵਜੇ ਤੁਹਾਨੂੰ ਇੱਥੇ ਹੀ ਮਿਲਾਂਗੇ। ਤੇ ਮੈਂ ਸ਼ਹਿਰ ਵਾਸੀਆਂ ਨੂੰ ਫੇਰ ਬੇਨਤੀ ਕਰਦਾ, ਆਪਦੇ ਐਮਸੀ ਭਰਾਵਾਂ ਦੇ ਵੱਲੋਂ ਵੀ ਸਾਡੀ ਬੇਨਤੀ ਆ ਕਿ ਸ਼ਹਿਰ ਦੇ ਸਾਂਝੇ ਕੰਮ ਵਾਸਤੇ ਸਾਰੇ ਸਹਿਯੋਗ ਦੇਣ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਤੇ ਆ ਕੇ ਜਿਹੜੇ ਵੇਖਣ ਵੀ ਸੱਚ ਜਿਹੜਾ ਹੈਗਾ ਕਿ ਕੀ ਹੈ, ਸੱਚਾਈ ਕੀ ਹੈ, ਕਿੱਥੇ ਅੜਿੱਕਾ ਕੌਣ ਬਣਦਾ।
ਸਾਡੇ ਜਦੋਂ ਡੀ ਸਾਹਿਬ ਹੋਣਗੇ, ਸ਼ਹਿਰ ਵਾਸੀ ਨੂੰ ਇਹੀ ਕਹਿੰਦੇ, ਤੁਸੀਂ ਵੀ ਆ ਕੇ ਵੇਖਿਓ ਵੀ ਕਿੰਨੇ ਜਵਾਬ ਦਿੰਦੇ ਆ ਇਹ। ਇਹਨਾਂ ਨੂੰ ਪੁੱਛਿਓ ਜ਼ਰੂਰ ਵੀ 450 ਤੁਸੀਂ ਕੱਟੇ ਕਮੇਟੀ 'ਚ ਇੰਨੇ ਪੈਸੇ ਆਏ, ਗਏ ਕਿੱਥੇ? ਪੁੱਛਿਓ ਜ਼ਰੂਰ ਤੁਸੀਂ ਆਪਦੇ ਮਾਧਿਅਮ ਰਾਹੀਂ ਕਹਿੰਦਾ ਮੈਂ, ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੁਲਾਇਓ।
ਬਿਲਕੁਲ ਜੀ, ਜ਼ਰੂਰ ਜੀ, ਜ਼ਰੂਰ।
ਭੁਪਿੰਦਰ ਸਿੰਘ ਆਪਦੀ ਡਿਊਟੀ ਨਿਭਾ ਰਹੇ ਸਨ। ਤੁਹਾਡੇ ਯਾਦ ਹੋਵੇ ਤਾਂ ਮੈਂ ਯਾਦ ਕਰਾ ਦਿੰਦਾ, ਜੇ ਯਾਦ ਨਾ ਹੋਵੇ ਤਾਂ ਮੇਰੇ ਵਾਲੇ ਦਫ਼ਤਰ ਦੇ ਵਿੱਚ ਹੁਕਮਰਾਨ ਧਿਰ ਆ ਕੇ ਬਹਿਣਾ ਸ਼ੁਰੂ ਕਰ ਦਿੱਤਾ।
ਹਰ ਵਾਰਡ ਦੇ ਵਿੱਚ ਬਿਨਾਂ ਕਾਂਗਰਸ ਤੋਂ ਕੰਮ ਹੋਇਆ। ਖੱਟਰ ਸਾਹਿਬ ਨੇ ਕਰੋੜਾਂ ਰੁਪਏ, 15 ਕਰੋੜ ਰੁਪਏ ਦੇ ਕੰਮ ਜਿਹੜੇ ਚਾਈਨਾ ਲੱਗੀਆਂ ਸੀ।
ਪਹਿਲਾਂ ਮਾਨਯੋਗ ਸਾਡੇ ਸਪੀਕਰ ਸਾਹਿਬ ਦੇ ਭਾਈ ਬੀਰਿੰਦਰ ਸਿੰਘ ਜੀ ਔਰ ਉਹਦੇ ਤੋਂ ਬਾਅਦ ਸਾਡੇ ਕਾਂਗਰਸ ਦੇ ਹੀ ਜਿਹੜੇ ਐਮਸੀ ਹੈ, ਉਹ ਜਿੱਤੇ ਕਾਂਗਰਸ ਦੀ ਟਿਕਟ ਤੋਂ ਹੈ, ਉਹ ਪਤਾ ਨਹੀਂ ਹੈ ਕਿੱਥੇ, ਸਾਨੂੰ ਆਪ ਨੂੰ ਨਹੀਂ ਪਤਾ ਜਾਂ ਲੋਕਾਂ ਨੂੰ ਪਤਾ ਹੈ ਵੀ ਉਹ ਕਿੱਥੇ ਹੈ।
ਦੇਵੀ ਵਾਲਾ ਰੋਡ ਵੀ ਕਾਂਗਰਸ ਸਰਕਾਰ ਬਣੀ, ਉਹਦੇ ਐਸਟੀਪੀ ਦੇ ਪੈਸੇ ਕਾਂਗਰਸ ਸਰਕਾਰ ਦੀ, ਉਹਦੇ ਪੈਸੇ ਕਾਂਗਰਸ ਹੈ। ਅਸੀਂ ਕਹਿੰਦੇ ਵੀ ਉਹਦੇ ਘਪਲਾ ਹੋਇਆ, ਉਹਦੀ ਕਾਰਵਾਈ ਹੋਣੀ ਚਾਹੀਦੀ। ਜੇ ਇਹ ਕਹਿ ਦਿੰਦਾ ਵੀ ਉੱਥੇ ਕਮਿਸ਼ਨ ਖਾਂਦਾ ਪ੍ਰਧਾਨ, ਇਹ ਉਹੀ ਬੰਦਾ ਜਿਹਨੇ 2 ਲੱਖ ਰੁਪਏ ਦਾ ਜੋ ਪ੍ਰਤਾਪ ਸੰਧੂ ਤੇ ਲਾਇਆ ਸੀ, ਕੀ ਉਹ ਸਾਬਤ ਕਰ ਸਕਿਆ ਸੀ?
ਉਹ ਆ ਕੇ ਬਹਿਣ ਲੱਗ ਗਏ। ਮੇਰਾ ਕੰਮ ਜਿਹੜਾ ਸਾਰਾ ਡਾਕ ਦਾ, ਉਹ ਪੜ੍ਹਨ ਲਿਖਣ ਦਾ ਹੁੰਦਾ ਹੈ, ਤੋ ਅਸੀਂ ਮੇਰਾ ਮਾਹੌਲ ਜਿਹੜਾ ਦਫ਼ਤਰ ਦਾ ਖਰਾਬ ਹੋ ਰਿਹਾ ਸੀ।
ਜਾਂ ਪਤਾ ਨਹੀਂ ਉਹਦਾ ਜਵਾਬ ਦਿੱਤਾ। 15 ਸਾਲ ਨੂੰ ਇਹ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਦੇ ਪਾਸੇ ਹੋਰ ਮੁਲਾਜ਼ਮ ਕਰਨੀ ਚਾਹੀਦੀ।
ਫਿਰ ਅਸੀਂ ਸਾਹਮਣੇ ਐਮਈ ਸਾਹਿਬ ਦਾ ਜਿਹੜਾ ਕਮਰਾ ਹੈ, ਉਹ ਮੈਂ ਬੇਨਤੀ ਕੀਤੀ ਮਾਨਯੋਗ ਈਓ ਸਾਹਿਬ ਨੂੰ ਵੀ ਮੈਨੂੰ ਬਹਿਣ ਲਈ ਜਗ੍ਹਾ ਦਿੱਤੀ ਜਾਵੇ, ਤਾਂ ਹੀ ਮੈਂ ਕੰਮ ਕਰੂੰਗਾ, ਨਹੀਂ ਮੈਂ ਬਾਹਰ ਰੋਡ ਦੇ ਉੱਤੇ ਟੇਬਲ ਲਾ ਲੈਣਾ ਆਪਦਾ।
ਸ਼ਹਿਰ ਦੇ ਨਾਲ ਪ੍ਰਧਾਨ ਨਾਲ ਮਿਲ ਕੇ ਕੰਮ ਕਰਨ। ਕਮੇਟੀ ਚਾਹੇ ਕਾਂਗਰਸ ਦੀ ਹੈ, ਅੱਜ ਸਰਕਾਰ ਆਪਦੀ ਹੈ, ਉਹਦਾ ਫਰਜ਼ ਬਣਦਾ। ਸਾਡੇ ਕੋਲੇ ਸਿਰਫ ਫੰਡ ਲਗਾਉਂਦੀ ਹੈ ਕਿ ਅਸੀਂ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਸਕਦੇ।
ਸੋ ਫਿਰ ਮੈਨੂੰ ਉਹ ਕਮਰਾ ਜਿਹੜਾ ਐਮਈ ਵਾਲਾ ਤਿਆਰ ਕੀਤਾ ਗਿਆ, ਉਹਦੇ ਵਿੱਚ ਅਸੀਂ ਬੈਠਣਾ ਸ਼ੁਰੂ ਕੀਤਾ।
ਅੱਜ ਅਸੀਂ ਸਟੇਟ ਤੋਂ ਬਕਾਇਦਾ ਸਫਾਈ ਸੇਵਕ ਭਰਤੀ ਕੀਤਾ, ਉਹ ਵੀ ਸਾਡੇ ਤੇ ਭਾਰ ਹੈ। ਉਹ ਅਸੀਂ ਸ਼ਹਿਰ ਵਾਸਤੇ ਕਰਵਾਉਣਾ, ਪੰਚਾਇਤ ਤੋਂ ਕਿਸੇ ਮੈਂਬਰ ਨੇ ਨਹੀਂ ਦੇਣਾ।
ਪਿੱਛੇ ਜਾਂ ਇਹਨਾਂ ਨੇ ਉਹਦੇ ਤੇ ਵੀ ਆਪ ਤੁਹਾਡੇ ਧਿਆਨ 'ਚ ਹੋਵੇ ਵੀ ਨੇਮ ਪਲੇਟ ਮੇਰੀ ਪੱਟੀ।
ਉਹ ਹਾਊਸ ਟੈਕਸ ਵਧਾਵਾਂਗੇ ਜਾਂ ਕੁਛ ਕਰਾਂਗੇ ਤਾਂ ਪੈਸੇ ਪੂਰੇ ਹੋਣਗੇ।
ਸੋ ਮੈਂ 2021 ਵਿੱਚ 21 ਐਮਸੀਆਂ ਨਾਲ ਪ੍ਰਧਾਨ ਬਣਿਆ ਸੀ।
ਬਾਕੀ ਜਿਹੜੀ ਡਿਵੈਲਪਮੈਂਟ ਦੇ ਕੰਮ ਆ, ਉਹ ਸਰਕਾਰ ਭੇਜਦੀ ਆ। ਜੇਕਰ ਸੈਂਟਰ ਗਵਰਨਮੈਂਟ ਪੈਸੇ ਨਾ ਬਣਾਵੇ, ਸੜਕਾਂ ਬਣੀਆਂ ਨੂੰ ਪੈਸੇ ਨਾ ਭੇਜੇ, ਕੀ ਪੰਜਾਬ ਸਰਕਾਰ ਚੱਲ ਪੂਗੀ?
ਅੱਜ ਵੀ ਮੇਰੇ ਕੋਲ 21 ਜਾਂ 22 ਐਮਸੀ ਮੇਰੇ ਕੋਲ ਮੌਜੂਦ ਹੈ।
ਜੇ ਕਮੇਟੀਆਂ ਨੂੰ ਆਮਦਨ ਆਉਂਦੀ ਆ, ਜੀਐਸਟੀ ਦੀ ਜਿਹੜੀ ਆਮਦਨ ਆ, ਉਹ ਜਦੋਂ ਸਾਡੇ ਕੋਲ ਆਉਂਦੀ ਜਾਂ ਤੇ ਪੈਸੇ ਆਉਂਦੇ ਆ, ਉਹ ਕੰਮ ਲਾਏ ਜਾਂਦੇ ਆ।
ਮੈਂ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਤੋਂ ਔਰ ਮਾਨਯੋਗ ਸਾਡੇ ਮੰਤਰੀ ਸਥਾਨਕ ਸਰਕਾਰਾਂ ਡਾਕਟਰ ਰਵਜੋਤ ਸਿੰਘ ਜੀ ਤੋਂ, ਮਾਨਯੋਗ ਸਾਡੇ ਐਮਡੀ ਸਾਹਿਬ ਤੋਂ, ਮਾਨਯੋਗ ਪ੍ਰਮੁੱਖ ਸਕੱਤਰ ਸਾਹਿਬ ਤੋਂ ਮੰਗ ਕਰਦਾ ਤੁਹਾਡੇ ਰਾਹੀਂ ਵੀ ਚੁਣੀ ਹੋਈ ਕਮੇਟੀ ਨੂੰ
ਇਹ ਰੋਲਾ ਪਾ ਰਿਹਾ 11 ਕਰੋੜ ਤੇ ਕੱਲ ਲਿਖੀ ਜਾਂਦਾ ਕੋਈ ਬੰਦਾ ਵੀ 13 ਕਰੋੜ ਰੁਪਇਆ ਆ ਗਿਆ ਪਾਣੀ ਦੇ ਬਾਰੇ। ਕੋਈ ਨਹੀਂ, ਆਰਬੀਆਈ ਲਓ ਕਿੰਨੇ ਪੈਸੇ ਆਏ ਆ। 7 ਕਰੋੜ ਰੁਪਇਆ ਪਾਸ ਹੋਇਆ ਸੀ, ਜਿਹਦੇ ਚੋਂ ਲੈਪਸ ਹੋ ਗਏ 5 5.5 ਕਰੋੜ ਰੁਪਏ ਦੇ ਕੰਮ ਹੋਇਆ। ਇਹ ਦੁਬਾਰਾ ਦਾ ਰੋਡ ਬਣੀ ਆ, ਕੋਈ ਦੋ ਚਾਰ ਗਲੀਆਂ ਬਣੀਆਂ, ਇਹ ਦੋ ਤਿੰਨ ਕੰਮ ਜਿਹੜੇ ਹੋਏ ਆ, ਕੋਈ ਸੀਵਰ ਦੇ ਹੋਊਗਾ, ਹੋਰ ਕੋਈ ਪੈਸਾ ਨਹੀਂ ਆਇਆ।
ਬਰਤਰਫ ਕਰਨ ਵੱਲ, ਧੱਕਾ ਕਰਨ ਵੱਲ ਨਾ ਸੋਚਿਆ ਜਾਵੇ।
3 ਕਰੋੜ ਰੁਪਇਆ ਇੱਦਾਂ ਇੱਦਾਂ ਦਾ ਟੱਪਦਾ।
ਇਹ ਹੀ ਲੋਕਾਂ ਕੋਟਕਪੂਰਿਆਂ ਦਾ ਨੇ ਇਹ ਕਮੇਟੀ ਚੁਣ ਕੇ ਐਮਸੀ ਬਣਾਏ ਸੀ, ਜਿਨ੍ਹਾਂ ਵਿੱਚ ਮੈਂ ਵੀ ਹਾਂ।
ਅਸੀਂ ਪ੍ਰਧਾਨ ਜੀ ਨੂੰ ਦੇ ਵਿੱਚ ਵੀ ਪਾਇਆ ਸੀ, ਵੀ ਉਹਦਾ ਮਤਾ ਵੀ ਪਾਇਆ ਵੀ ਕਹਿ ਦਿੰਦਾ ਵੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ।
ਇਹ ਹੀ ਲੋਕਾਂ ਨੇ ਵੋਟਾਂ ਪਾ ਕੇ ਮਾਨਯੋਗ ਸਪੀਕਰ ਸਾਹਿਬ ਨੂੰ ਐਮਐਲਏ ਬਣਾਇਆ ਸੀ।
ਅੱਜ ਤੱਕ ਜਿੰਨੀਆਂ ਸਾਡੀ ਕਮੇਟੀ ਬਣੀ ਆ, ਸਾਰੇ ਕੰਮਾਂ ਦੀ ਵਿਜੀਲੈਂਸ ਜਾਂਚ ਕਰੋ। ਜਿਹੜਾ ਵਿਜੀਲੈਂਸ ਦਾ ਚਾਹੇ ਕੋਈ ਮੈਂਬਰ ਹੈ, ਚਾਹੇ ਸਾਡਾ ਪ੍ਰਧਾਨ ਹੈ, ਅਸੀਂ ਉਹਦੇ ਵਿੱਚ ਵਿਜੀਲੈਂਸ ਦੇ ਨਾਲ ਖੜਾਂਗੇ।
ਇਹ ਹੀ ਫਰੀਦਕੋਟ ਦੇ ਲੋਕਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਐਮਪੀ ਬਣਾਇਆ ਸੀ। ਸਾਰੇ ਬੰਦਿਆਂ ਦੇ ਅਧਿਕਾਰ ਵੱਖੋ ਵੱਖਰੇ ਨੇ, ਹਰ ਬੰਦੇ ਨੇ ਆਪਦੀ ਡਿਊਟੀ ਕਰਨੀ ਹੈ ਤੇ ਉਹ ਕਰ ਰਹੇ ਨੇ ਬਖੂਬੀ।
ਜੇ ਗਲਤ ਹੈ ਤਾਂ ਗਲਤ ਨੂੰ ਗਲਤ ਕਹਾਂਗੇ। ਇਹ ਐਵੇਂ ਕਹਿ ਦੇਣਾ ਵੀ ਉਹ ਪੈਸੇ ਖਾ ਗਿਆ, ਉਹ ਪੈਸੇ ਖਾ ਗਿਆ, ਇਹ ਤਾਂ ਉਹਦਾ ਸਿਸਟਮ ਹੈ, ਧੰਦਾ ਹੈ, ਰੌਲਾ ਪਾਉਣਾ, ਹੋਰ ਕੋਈ ਗੱਲ 2 ਮਹੀਨਾ ਬਾਅਦ ਸੀਵਰੇਜ ਆਇਆ।
ਮੈਂ ਕਿਸੇ ਤੇ ਚਿੱਕੜ ਨਹੀਂ ਸੁੱਟਦਾ, ਪਰੰਤੂ ਚੁਣੀ ਹੋਈ ਕਮੇਟੀ ਨੂੰ ਕੰਮ ਕਰਨ ਦਿੱਤਾ ਜਾਵੇ। ਆ ਪਿਛਲੇ 2 ਦਿਨਾਂ ਤੋਂ ਤਾਲਾ ਲਾ ਕੇ ਬੈਠੇ ਆ, ਮੈਂ ਕਿਵੇਂ ਕੰਮ ਕਰੂੰਗਾ? ਮੇਰੇ ਮੁਲਾਜ਼ਮ ਜਿਹੜੇ ਐ ਉਹ ਪਰੇਸ਼ਾਨੀ ਵਿੱਚ ਐ, ਘਬਰਾਹਟ ਵਿੱਚ ਐ। ਕੱਲ ਦਾ ਹੀ ਸਾਡਾ ਰੈਵਨਿਊ ਘਟ ਗਿਆ, ਮੈਥੋਂ ਦਫ਼ਤਰੋਂ ਪਤਾ ਲੱਗਿਆ। ਜਿਹੜੇ ਬੰਦੇ ਕੋਈ ਸਾਡੇ ਪੈਸੇ ਦੇਣ ਆਏ, ਕੋਈ ਬੱਸ ਸਟੈਂਡ ਵਾਲਾ ਆਇਆ, ਕੋਈ ਹੋਰ ਆਏ, ਕੋਈ ਹਾਊਸ ਟੈਕਸ ਭਰਨ ਆਇਆ, ਕਿਉਂਕਿ ਲਾਸਟ ਚੱਲੀ ਜਾਂਦੀ ਹੈ, ਉਹ ਬੰਦੇ ਮੁੜ ਕੇ ਕਿੱਥੋਂ ਆਉਣਗੇ ਲੋਕ?
ਪ੍ਰਧਾਨ ਜੀ, ਇੱਕ ਆਖਰੀ ਸਵਾਲ ਇਹ ਵੀ ਆ, ਜਿਹੜੀ ਮਸ਼ੀਨਰੀ ਆਪਣੇ ਕੋਲੇ ਪਈ ਆ ਉਹ ਸਾਹਮਣੇ ਪਾਰਕ ਦੇ ਵਿੱਚ ਖੜੀ ਆ, ਜਿੱਥੇ ਕਿ ਪਾਣੀ ਵੀ ਭਰਿਆ ਰਹਿੰਦਾ ਵਾ, ਕਿਉਂਕਿ ਬੜੀ ਮਿਹਨਤ ਦੇ ਨਾਲ ਇਹ ਮਸ਼ੀਨਰੀ ਆਪਾਂ ਲਿਆਂਦੀ ਗਈ ਆ ਤੇ ਕਿਤੇ ਨਾ ਕਿਤੇ ਉਹਦੀ ਜਿਹੜੀ ਕੇਅਰਿੰਗ ਆ ਉਹ ਕਿਸ ਤਰ੍ਹਾਂ ਦੇਖਦੇ ਹੋ ਉਹਨੂੰ ਲੈ ਕੇ?
ਉਹਦੇ ਲਈ ਸਾਰਾ ਪਲਾਨ ਕੀਤਾ ਗਿਆ। ਬੜਾ ਵਧੀਆ ਸਵਾਲ ਹੈ ਤੁਹਾਡਾ, ਕਿਉਂਕਿ ਕੋਟਕਪੂਰੇ ਦੇ ਵਿੱਚ ਜਦੋਂ 21 ਵਿੱਚ ਕਮੇਟੀ ਬਣੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਹਾਂ, 21 ਵਿੱਚ ਆਪਣੇ ਕੋਲੇ ਕੋਈ ਇਨਵਰਟਰ ਨਹੀਂ ਸੀ, ਕੋਈ ਜਨਰੇਟਰ ਨਹੀਂ ਸੀ। ਉਦੋਂ ਜਦੋਂ ਮੈਂ ਬੈਠਾ, ਕੋਈ ਟਰੈਕਟਰ ਸਿੰਗਲ ਵੀ ਕੰਮ ਨਹੀਂ ਕਰ ਰਿਹਾ ਸੀ, ਕੋਈ ਟਰਾਲੀ ਨਹੀਂ ਸੀ, ਕੋਈ ਸ਼ੱਕਰ ਨਹੀਂ ਸੀ, ਕੋਈ ਜੈਟਿੰਗ ਮਸ਼ੀਨ ਨਹੀਂ ਸੀ, ਕੋਈ ਸਾਡੇ ਕੋਲ 30 ਗੱਡੀਆਂ ਨਹੀਂ ਸੀ। ਇਹ ਸਾਰਾ ਜਿਹੜਾ ਹਾਊਸ ਦੀ ਕਾਰਜਕਾਰੀ ਹੈ, ਜਿਹੜੇ ਹਿੰਮਤੀ ਲੋਕ ਪੁਰਾਣੇ ਤਜਰਬੇਕਾਰ ਮੇਰੇ ਨਾਲ ਐਮਸੀ ਸੀ, ਉਹਨਾਂ ਦਾ ਮੈਂ ਲਾਭ ਲੈ ਕੇ ਉਹਨਾਂ ਦੇ ਤਜਰਬੇ ਤੋਂ ਸਿੱਖ ਕੇ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਐਮਸੀ ਬਣਿਆ ਸੀ, ਲੋਕਾਂ ਨੇ ਮੈਨੂੰ ਐਮਸੀ ਬਣਾਇਆ ਔਰ ਪਾਰਟੀ ਨੇ ਮੈਨੂੰ ਪ੍ਰਧਾਨਗੀ ਦਾ ਜਿਹੜਾ ਮਾਣ ਬਖਸ਼ਿਆ, ਇਹ ਪਾਰਟੀ ਦਾ ਧੰਨਵਾਦੀ ਹਾਂ, ਜੈਪਾਲ ਸਿੰਘ ਸੰਧੂ ਦੇ ਧੰਨਵਾਦੀ ਹਾਂ, ਔਰ ਇਹਨਾਂ ਦੀ ਬਦੌਲਤ ਹੀ ਹਰ ਕੰਮ ਜਿਹੜਾ ਸੀ ਨੇਪਰੇ ਚਾੜਿਆ। ਮੇਰਾ ਇੱਕ ਪ੍ਰਸ਼ਨ ਹੈ ਖੁੱਲਮ ਖੁੱਲਾ, ਇਹ ਤਾਂ ਮੈਂ ਬਾਅਦ ਵਿੱਚ ਵੀ ਕਰੂੰਗਾ, ਤੁਹਾਨੂੰ ਬੁਲਾਉਂਗਾ। ਉਹ ਇਹ ਪ੍ਰਸ਼ਨ ਹੈ, ਕੋਈ ਇੱਕ ਕੰਮ ਮਾਨਯੋਗ ਸਪੀਕਰ ਸਾਹਿਬ ਕਹਿਣ ਵੀ ਆਹ ਕੰਮ ਭੁਪਿੰਦਰ ਸੱਗੂ ਨੂੰ ਮੈਂ ਕਿਹਾ ਸੀ, ਉਹਨੇ ਨਹੀਂ ਕੀਤਾ, ਇਹ ਕੋਟਕਪੂਰਾ ਦੇ ਹਿੱਤ ਵਿੱਚ ਸੀ, ਮੈਂ ਦੇਣਦਾਰ ਹੋਵਾਂਗਾ। ਜਿਹੜਾ ਜਿਹੜਾ ਕੰਮ ਉਹਨਾਂ ਨੇ ਕਿਹਾ, ਅਸੀਂ ਉਹ ਕੰਮ ਪਾਸ ਕੀਤਾ। ਜੋ ਜੋ ਸਾਨੂੰ ਸਥਾਨਕ ਸਰਕਾਰਾਂ ਦੇ ਐਮਡੀ ਸਾਹਿਬ ਵੱਲੋਂ ਕਿਹਾ ਗਿਆ, ਉਹਨੂੰ ਪਾਸ ਕੀਤਾ ਗਿਆ। ਜੋ ਜੋ ਕੰਮ ਸਾਨੂੰ ਡੀਸੀ ਵੱਲੋਂ ਹੁਕਮ ਹੋਏ, ਉਹਨੂੰ ਪਾਸ ਕੀਤਾ ਗਿਆ।
ਪ੍ਰਧਾਨ ਸਾਹਿਬ, ਮਸ਼ੀਨਰੀ ਜਿਹੜੀ ਉਹਦੇ ਜ਼ਿੰਮੇਵਾਰ ਕੌਣ ਹੈ ਜਿਹੜੇ ਖਰਾਬ ਹੋ
ਜ਼ਿੰਮੇਵਾਰੀ ਦੀ ਪਿੱਛੋਂ, ਹਾਂ ਬਸ ਤੁਹਾਡਾ ਸਵਾਲ ਮੈਂ ਹਾਂ ਕੋਈ ਗੱਲ ਨਹੀਂ, ਮੈਂ ਕਲੀਅਰ ਕਰਦਾ।
ਵਿੱਚ ਰਹਿ ਗਏ?
ਇਹ ਮਸ਼ੀਨਰੀ ਜਦੋਂ ਪਹਿਲਾਂ ਤਾਂ ਥੋੜੀ ਸੀ ਤਾਂ ਪਾਰਕ 'ਚ ਖੜਦੀ ਸੀ, ਕਮੇਟੀ ਘਰ ਹੀ ਖੜਦੀ ਸੀ। ਫਿਰ ਸਾਡੀਆਂ ਚੋਰੀਆਂ ਵੀ ਹੋਈਆਂ, ਜਿਹਦੀਆਂ ਅਸੀਂ ਦਰਖਾਸਤਾਂ ਵੀ ਥਾਣਾ ਸਿਟੀ ਨੂੰ ਦਿੱਤੀਆਂ। ਫਿਰ ਅਸੀਂ ਸਾਡੇ ਕੋਲ ਵਾਟਰ ਬਾਕਸ ਆ ਗਿਆ 1/10 ਤੋਂ, ਫਿਰ ਅਸੀਂ ਉੱਥੇ ਮਸ਼ੀਨਰੀ ਖੜੀ ਕਰ ਦਿੱਤੀ। ਔਰ ਉਸ ਤੋਂ ਬਾਅਦ ਅਸੀਂ ਸੋਚਿਆ ਵੀ ਅਸੀਂ ਲੈਣ ਜਾਣਾ ਔਰ ਮਤਲਬ ਟਾਈਮ ਜ਼ਿਆਦਾ ਲੱਗੂਗਾ, ਫਿਰ ਇਹਦਾ ਅਸੀਂ ਟੈਂਡਰ ਲਾਇਆ, ਤਾਂ ਪਾਸ ਕੀਤਾ, ਉਹਦੀ ਮਨਜ਼ੂਰੀ ਹੋਈ ਸਥਾਨਕ ਸਰਕਾਰਾਂ ਤੋਂ, ਸਾਡੇ ਸ਼ੈੱਡ ਬਣ ਗਿਆ। ਹੁਣ ਸ਼ੈੱਡ ਦੇ ਅੱਗੇ ਅਸੀਂ ਕੈਂਚੀ ਗੇਟ ਦੀ ਸਾਡੀ ਯੋਜਨਾ ਹੈ ਵੀ ਕੈਂਚੀ ਗੇਟ ਅਤੇ ਕੈਮਰੇ ਲੱਗ ਜਾਣ। ਸਾਡੀਆਂ 30 ਗੱਡੀਆਂ, ਦੋ ਕੁ ਟਰੈਕਟਰ ਟਰਾਲੀਆਂ ਔਰ ਸ਼ੱਕਰ ਮਸ਼ੀਨਾਂ ਦੋਨੇ ਔਰ ਜੈਟਿੰਗ ਦੋਨੇ ਮਸ਼ੀਨਾਂ, ਸਾਰੀ ਮਸ਼ੀਨਰੀ ਸਾਡੀ ਫਾਇਰ ਬ੍ਰਿਗੇਡ ਦੇ ਨਾਲ ਜਿਹੜੀ ਖਾਲੀ ਜਗ੍ਹਾ ਪਈ ਹੈ ਉੱਥੇ ਸਾਡੀ ਲੱਗ ਸਕੇ।
ਜੀ, ਤੇ ਜਿਨ੍ਹਾਂ ਨੇ ਇੱਕ ਚਾਬੀ ਲਗਾ ਕੇ ਉਹਨੂੰ ਸਾਈਡ ਤੇ ਨਹੀਂ ਕੀਤਾ, ਕਿਉਂਕਿ ਪਾਣੀ ਦੇ ਵਿੱਚ ਖੜੀ ਆ ਰਹੇ, ਉਹਨਾਂ ਦੇ ਵੀ ਤੁਸੀਂ ਐਕਸ਼ਨ ਲਓਗੇ?
ਹਾਂ, ਮੈਨੂੰ ਦਫ਼ਤਰ ਕੋਈ ਜਾਣ ਦੇਊਗਾ, ਉਹਨੂੰ ਦਫ਼ਤਰ ਦੇ ਸਿਸਟਮ ਨੂੰ ਮਤਲਬ ਸਹੀ ਕਰੂਗਾ। ਸਾਨੂੰ ਇੱਥੇ ਜਿਹੜੇ ਸਾਡੇ ਕੌਂਸਲਰ ਹੈ, ਜੇ ਉੱਥੇ ਜਾਣਗੇ ਤਾਂ ਕੰਮ ਤਾਂ ਹੀ ਕਰਨਗੇ ਜੀ।
ਝਗੜਾ ਥੋੜਾ।
ਜੇ ਤੁਸੀਂ ਇੱਥੇ ਆਏ ਹੋ ਤਾਂ ਮੇਰੀ ਬਾਈਟ ਲੈ ਰਹੇ ਹੋ, ਜੇ ਤੁਸੀਂ ਘਰੇ ਬੈਠੇ ਹੁੰਦੇ ਸ਼ਾਇਦ ਨਾ ਲੈਂਦੇ।
ਇੱਕ ਉਹਨਾਂ ਵੱਲੋਂ ਦੋਸ਼ ਲਗਾਇਆ ਜਾ ਰਿਹਾ ਕਿ 4 ਸਾਲ ਹੋ ਗਏ ਆ, ਲੇਕਿਨ 19 ਮੀਟਿੰਗਾਂ ਹੀ ਹੋਈਆਂ, ਉਹਦੇ ਬਾਰੇ ਕੀ ਕਹੋਗੇ?
ਹਰ ਮੀਟਿੰਗ ਤੇ ਲਗਭਗ 20,000 ਰੁਪਏ ਖਰਚ ਹੁੰਦੇ ਆ। ਸਾਡੇ ਵੱਲੋਂ ਜੋ ਜੋ ਕੰਮ ਤੇ ਪਾਸ ਕਰਨੇ ਹੁੰਦੇ, ਉਹ ਕੀਤੇ ਜਾ ਰਹੇ ਆ। ਸਾਡੇ ਕੋਲੇ ਕੋਟਕਪੂਰੇ ਦੀ ਇੱਕ ਇੱਕ ਗਲੀ ਦੀ ਮਿਣਤੀ ਕਰਾ ਕੇ ਪਾਸ ਕੀਤੀ ਜਾ ਚੁੱਕੀ ਹੈ। ਉਹਦੀ ਡਿਟੇਲ ਕਾਪੀ ਲੈਣੀ ਹੋਈ ਲੈ ਲਿਓ। ਬਿਨਾਂ ਮਤਲਬ ਜਿਹੜੀ ਮੀਟਿੰਗ ਕਰਨ ਦਾ ਕੋਈ ਮਤਲਬ ਨਹੀਂ।
ਮੀਟਿੰਗ ਪ੍ਰੋਪਰ ਜਦੋਂ ਰੱਖਣੀ ਹੁੰਦੀ, ਰੱਖ ਲਈ ਦੀ। ਮੀਟਿੰਗ ਦਾ ਕੰਮ ਹੁੰਦਾ ਕੋਈ ਮਤੇ ਹੋਣ, ਜਦੋਂ ਮਤੇ
ਜਿਹੜਾ ਕੰਮ ਸਾਡਾ ਹਾਊਸ ਦਾ ਕਰਨ ਵਾਲਾ ਹੁੰਦਾ, ਅਸੀਂ ਉਹ ਬਾਖੂਬੀ ਕਰ ਰਹੇ ਹਾਂ।
ਇੱਕ ਇੱਕ ਮਤੇ ਦੀ ਮੀਟਿੰਗ ਹੁੰਦੀ ਆ।
ਜਿਹੜਾ ਵੀ ਕੋਈ, ਹਾਂਜੀ,
ਇੱਕ ਗੱਲ ਹੋਰ ਹੈ ਜੀ, 4 ਸਾਲ ਦੇ ਵਿੱਚ ਤੁਸੀਂ ਇਹ ਵੇਖੋ ਗਲੀਆਂ ਕਿੰਨੀਆਂ ਬਣੀਆਂ ਔਰ ਰਹਿ ਕਿੰਨੀਆਂ ਗਈਆਂ, ਕਿੰਨਾ ਕਿੰਨਾ ਕੰਮ ਹੋਇਆ।
ਕਿਹੜੇ ਵਾਰਡ ਵਿੱਚ ਕਿੰਨਾ ਕਿੰਨਾ ਕੰਮ ਹੋਇਆ, ਇਹ ਤੁਸੀਂ ਆਰਟੀਆਈ 'ਚ ਮੰਗ ਲਓ।
ਉਹਦੀ ਕੋਈ ਗੱਲ ਨਹੀਂ ਕਰ ਰਿਹਾ। ਨਾਲੇ ਜਿਹੜਾ ਤਾਲਾ ਲਾਉਣ ਵਾਲਾ ਕੰਮ ਹੈ, ਉਹ ਤਾਂ
ਅਗਰ ਸਾਡੇ
ਹਾਂ ਹਾਂ, ਨਹੀਂ, ਅਸੀਂ ਲੜਾਂਗੇ ਜੀ, ਅਸੀਂ ਆਪਦੀ ਲੜਾਈ ਲੜਾਂਗੇ,
ਸਿੱਧਾ ਪਰਚਾ ਬੰਦ ਹੈ, ਉਹ ਤਾਂ ਸਰਕਾਰੀ ਹੈ। ਉਹ ਅਸੀਂ ਦੇਤਾ, ਆਪਦੀ ਕਾਰਵਾਈ ਕਰ ਰਹੇ
ਅਸੀਂ ਐਮਸੀ ਜਿੰਨੇ ਅਸੀਂ ਆਪਦੇ 25 ਮੈਂਬਰ ਇਕੱਠੇ ਆ, ਉਹਨਾਂ ਨੇ ਕਿਸੇ
ਬਿਲਕੁਲ ਬਿਲਕੁਲ ਲੜਾਂਗੇ।
ਇਹ ਹਾਊਸ ਵਿੱਚ ਵੀ ਮਤਾ ਲਿਆਵਾਂਗੇ
ਨੂੰ ਫੋਟੋ ਖਿਚਾਉਣ ਦਾ ਸ਼ੌਕ ਨਹੀਂ ਹੈ, ਪਰ ਇਹ ਵੇਖੋ 29 ਵਾਰਡਾਂ ਦੇ ਵਿੱਚ ਜੋ ਕੰਮ ਹੋਇਆ, ਉਹ ਇਕੱਲੇ ਇਕੱਲੇ ਐਮਸੀ ਨੂੰ ਨਾਲ ਲੈ ਕੇ ਪੁੱਛ ਲਓ, ਉਹ ਦੱਸ ਦੂ ਵੀ ਇੰਨਾ ਕੰਮ ਮੇਰੇ ਐਮਸੀ ਵਾਰਡ 'ਚ ਟਾਈਮ 'ਚ ਬਣਿਆ।
ਵੀ ਬੁੱਕ ਕਰਵਾਈ ਦੀ, ਉੱਥੇ ਫੋਟੋ ਖਿਚਾਉਣ ਜਾ ਵੜੀਏ।
4 ਸਾਲਾਂ ਕੰਮ ਇਹ ਨਹੀਂ ਕੰਮ ਨਹੀਂ ਹੋਏ, ਕੰਮ ਬਹੁਤ ਹੋਇਆ, ਪਰ ਦੋਸ਼ ਲਗਾਉਣਾ, ਹੁਣ ਮੰਨ ਲਓ ਤੁਸੀਂ ਬਾਈਕ ਲੈ ਰਹੇ ਹੋ, ਮੈਂ ਤੁਹਾਡੇ ਸਾਹਮਣੇ ਤੁਹਾਨੂੰ ਮੈਂ ਕਹਿੰਦਾ ਤੁਸੀਂ ਐਵੇਂ ਐ ਕਿਉਂ ਕਰਦੇ ਪਏ ਹੋ, ਇਹ ਗੱਲਾਂ ਦਾ ਕੋਈ ਮਤਲਬ ਨਹੀਂ ਨਿਕਲਦਾ ਹੁੰਦਾ ਕਦੇ ਵੀ।
ਉਹ
ਮਤਲਬ ਉਸ ਚੀਜ਼ ਦਾ ਨਿਕਲਦਾ ਜੋ ਫਿਜ਼ੀਕਲ ਵੇਖੀ ਹੁੰਦੀ ਆ, ਹਾਂ ਇਹ ਕੰਮ ਇਹ ਇਸ ਤਰ੍ਹਾਂ ਹੋਇਆ। ਅਸੀਂ ਠੇਕੇਦਾਰ ਨੂੰ ਕੁਝ ਵੀ ਕਹਿ ਦਈਏ, ਇਹ ਲੋਕ।